ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਇਹਨਾਂ ਦੇ ਆਸਾ ਰਾਗ ਵਿੱਚ ਸ਼ੰਤ ਚੱਲ ਰਹੇ ਹਨ। ਅੱਜ ਜੋ ਅਗਲਾ ਸ਼ੰਤ ਮਹਾਰਾਜ ਜੀ ਆਰੰਭ ਕਰਦੇ ਹਨ, 450 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਬਦ ਸ਼ੰਤ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਆਰੰਭਤਾ ਕਰਦੇ ਹਨ ਜੀ। ਆਸਾ ਮਹੱਲਾ ਚੌਥਾ, ਆਸਾ ਰਾਗ ਵਿੱਚ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ। ਜਿਨ ਮਸਤਕ ਧੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ RAM ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਹਰ ਲੱਧਾ ਰਤਨ ਪਦਾਰਥ, ਹਿਰ ਬਹੁੜ ਨਾ ਚੱਲਿਆ। ਜਨ ਨਾਨਕ ਨਾਮ ਅਰਾਧਿਆ, ਆਰਾਧ ਹਰ ਮਿਲਿਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਅਗਲਾ ਸ਼ੰਤ ਆਰੰਭ ਕਰਦੇ ਹਨ। ਇਹਦੇ ਵਿੱਚ ਵੀ ਮਹਾਰਾਜ ਜੀ ਬਚਨ ਕਰਦੇ ਹਨ, ਜਿਨ ਮਸਤਕ ਧੁਰ ਹਰ ਲਿਖਿਆ। ਮਹਾਰਾਜ ਜੀ ਕਹਿੰਦੇ ਜਿਹਦੇ ਮਸਤਕ ਦੇ ਮੱਥੇ ਦੇ ਧੁਰ ਤੋਂ ਮਹਾਰਾਜ ਨੇ ਸ਼ੁਭ ਲੇਖ ਲਿਖਤਾ, ਚੰਗਾ ਲੇਖ ਲਿਖਤਾ। ਹਰ ਲਿਖਿਆ ਤਿਨ ਸਤਿਗੁਰ ਮਿਲਿਆ RAM ਰਾਜੇ। ਮਹਾਰਾਜ ਜੀ ਕਹਿੰਦੇ ਉਹਨਾਂ ਹੀ ਜਗਿਆਸਵਾਂ ਨੂੰ, ਗੁਰਸਿੱਖਾਂ ਨੂੰ ਸਤਿਗੁਰ ਨਾਲ ਮੇਲ ਹੁੰਦਾ ਹੈ। ਉਸੇ ਸਰੀਰਾਂ ਦਾ, ਉਸੇ ਪ੍ਰਾਨੀਆਂ ਦਾ, ਉਸੇ ਜੀਵਾਂ ਦਾ ਸੱਚੇ ਪਾਤਸ਼ਾਹ ਜੀ ਦੇ ਨਾਲ, ਸਤਿਗੁਰਾਂ ਦੇ ਨਾਲ ਮਿਲਾਪ ਹੁੰਦਾ ਹੈ।
ਇਹ ਮਸਤਕ ਧੁਰ ਦਰਗਾਹ ਤੋਂ ਮੱਥੇ ਦਾ ਸ਼ੁਭ ਲੇਖ ਲਿਖਿਆ ਜਾਂਦਾ ਹੈ, ਜਿਹਦੇ ਕਾਰਨ ਅਸੀਂ ਗੁਰੂ ਦੇ ਦਰਸ਼ਨ ਪਾਉਂਦੇ ਹਾਂ, ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ, ਸਤਿਗੁਰਾਂ ਦੇ ਦਰਸ਼ਨ ਕਰਦੇ ਹਾਂ। ਤੇ ਮਹਾਰਾਜ ਜੀ ਗੁਰੂ ਰਾਮਦਾਸ ਜੀ ਇਹ ਪਰਥਾਏ ਬਚਨ ਕਰਦੇ ਹਨ ਜੀ, ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਟ ਬਲਿਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦਾ ਮੇਲ ਹੋ ਜਾਂਦਾ ਹੈ ਚੰਗੇ ਭਾਗਾਂ ਕਰਕੇ, ਤੇ ਮਹਾਰਾਜ ਜੀ ਕਹਿੰਦੇ ਅਗਿਆਨਤਾ ਦਾ ਅੰਧੇਰਾ ਕੱਟਿਆ ਜਾਂਦਾ ਹੈ। ਅਗਿਆਨ ਦਾ ਜਿਹੜਾ ਪ੍ਰਚੰਡ ਹੈ ਨਾ, ਦੀਪਕ ਹੈ, ਉਹ ਘਟ ਵਿੱਚ ਬਲ ਜਾਂਦਾ, ਜਗ ਜਾਂਦਾ। ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਟ ਬਲਿਆ। ਘਟ ਸਰੀਰ ਨੂੰ ਕਹਿੰਦੇ ਆ। ਮਹਾਰਾਜ ਜੀ ਕਹਿੰਦੇ ਭਾਈ ਇਸ ਸਰੀਰ ਦੇ ਵਿੱਚ, ਇਸ ਘਟ ਦੇ ਵਿੱਚ ਜਦੋਂ ਗੁਰੂ ਨੇ ਮਿਹਰ ਕਰਤੀ, ਗੁਰੂ ਨਾਲ ਮੇਲ ਹੋਇਆ, ਔਗੁਣਾ ਰੂਪੀ ਜਿਹੜਾ ਅੰਧੇਰਾ ਸੀ ਉਹ ਕੱਟਿਆ ਗਿਆ ਤੇ ਸ਼ੁਭ ਗੁਣਾ ਰੂਪੀ ਚਿਰਾਗ ਜਿਹੜਾ ਸੀ, ਗਿਆਨ ਦਾ ਪ੍ਰਕਾਸ਼ ਸੀ ਜਿਹੜਾ, ਇਸ ਘਟ ਵਿੱਚ ਉਹ ਬਲ ਗਿਆ, ਜਗ ਗਿਆ। ਹਰ ਲੱਧਾ ਰਤਨ ਪਦਾਰਥ ਫਿਰ ਬਹੁੜ ਨਾ ਚੱਲਿਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਕਿਤੇ ਪ੍ਰਕਾਸ਼ ਹੋ ਜਾਵੇ ਨਾ, ਸ਼ੁਭ ਵਸਤੂ ਲੱਭ ਜਾਂਦੀ ਹੈ। ਕਹਿੰਦੇ ਲੱਧਾ ਰਤਨ ਪਦਾਰਥੋ, ਮਹਾਰਾਜ ਜੀ ਕਹਿੰਦੇ ਫਿਰ ਗੁਰਸਿੱਖ ਨੂੰ ਸ਼ੁਭ ਰੂਪੀ ਨਾਮ ਰੂਪੀ ਰਤਨ ਲੱਭ ਜਾਂਦਾ, ਇਹ ਪਦਾਰਥ ਲੱਭਦਾ। ਜਦੋਂ ਗਿਆਨਤਾ ਦਾ ਸ਼ੁਭ ਨੇਰ ਕੁੱਪ ਨਾਸ ਹੁੰਦਾ ਤੇ ਗੁਰੂ ਦੇ ਗਿਆਨ ਦਾ ਪ੍ਰਕਾਸ਼ ਹੁੰਦਾ ਇਸ ਘਟ ਦੇ ਵਿੱਚ, ਇਹ ਮਹਾਰਾਜ ਜੀ ਕਹਿੰਦੇ ਰਤਨਾ ਰੂਪੀ ਨਾਮ ਰੂਪੀ ਪਦਾਰਥ ਹੈ ਜਿਹੜਾ, ਉਹ ਲੱਭ ਜਾਂਦਾ ਹੈ। ਹਰ ਲੱਧਾ ਰਤਨ ਪਦਾਰਥੋ ਫਿਰ ਬਹੁੜ ਨਾ ਚੱਲਿਆ। ਮਹਾਰਾਜ ਜੀ ਕਹਿੰਦੇ ਫਿਰ ਵਾਰ-ਵਾਰ ਜੂਨਾਂ ਵਿੱਚ ਨਹੀਂ ਜਾਣਾ ਪੈਂਦਾ, ਵਾਰ-ਵਾਰ ਫਿਰ ਭਟਕਣਾ ਨਹੀਂ ਉੱਠਦੀ। ਜਦੋਂ ਰਤਨ ਰੂਪੀ ਪਦਾਰਥ, ਨਾਮ ਰੂਪੀ ਪਦਾਰਥ ਰਤਨ ਇਸ ਸਰੀਰ ਘਟ ਵਿੱਚੋਂ ਲੱਭ ਗਿਆ। ਜਨ ਨਾਨਕ ਨਾਮ ਅਰਾਧਿਆ, ਅਰਾਧ ਹਰ ਮਿਲਿਆ। ਇਹ ਮਹਾਰਾਜ ਜੀ ਅਖੀਰਲੀ ਤੁਕ ਉਚਾਰਨ ਕਰਦੇ ਹਨ, ਜਨ ਨਾਨਕ ਨਾਮ, ਮੈਂ ਦਾਸ ਨਾਨਕ ਨੂੰ ਨਾਮ ਅਰਾਧਿਆ। ਮਹਾਰਾਜ ਜੀ ਕਹਿੰਦੇ ਉਹ ਸੱਚੇ ਨੇ ਨਾਮ ਦੀ ਅਰਾਧਨਾ ਕੀਤੀ ਤੇ ਮਹਾਰਾਜ ਜੀ ਕਹਿੰਦੇ ਉਹ ਅਰਾਧਨ ਦੇ ਨਾਲ ਹਰੀ ਦਾ ਨਾ ਮੇਲ ਹੋ ਗਿਆ। ਕਹਿੰਦੇ ਨਾਨਕ ਦਾਸ ਮੈਂ ਉਹਦੇ ਸੱਚੇ ਨਾਮ ਨੂੰ ਅਰਾਧਨਾ ਕੀਤਾ ਤੇ ਮਹਾਰਾਜ ਜੀ ਕਹਿੰਦੇ ਉਹਨੂੰ ਅਰਾਧਨ ਦੇ ਨਾਲ ਹਰੀ ਦੇ ਨਾਲ ਮਿਲਾਪ ਹੋ ਗਿਆ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਕਹਿੰਦੇ ਭਾਈ ਜਿਨ੍ਹਾਂ ਨੇ ਜਨਮ ਲੈ ਕੇ ਵੀ ਉਹਨੂੰ ਧਿਆਇਆ ਨਹੀਂ ਹੈ, ਉਹਦੀ ਅਰਾਧਨਾ ਨਹੀਂ ਕੀਤੀ, ਉਹਨੂੰ ਜਪਿਆ ਨਹੀਂ, ਉਹ ਕਾਹਦੇ ਵਾਸਤੇ ਉਹਨਾਂ ਦਾ ਜਨਮ ਹੋਇਆ ਨਾ ਹੁੰਦਾ। ਮਹਾਰਾਜ ਜੀ ਕਹਿੰਦੇ ਉਹ ਕਿਉਂ ਜਨਮ ਲੈ ਲਿਆ ਉਹਨਾਂ? ਇਹਨਾਂ ਨੇ ਪ੍ਰਭੂ ਨੂੰ ਚੇਤੇ ਹੀ ਨਹੀਂ ਕੀਤਾ ਇਸ ਜਨਮ ਵਿੱਚ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਮਹਾਰਾਜ ਜੀ ਕਹਿੰਦੇ ਪ੍ਰਭੂ ਜੀਓ, ਹਰੀ ਜੀਓ, ਜਿਨ੍ਹਾਂ ਨੇ ਜਨਮ ਲੈ ਕੇ ਵੀ ਮਾਨਸ ਦੇਹ ਪਾਵੇ ਕਿ ਮਨੁੱਖਾ ਜਨਮ ਲੈ ਕੇ ਵੀ ਉਹਨੂੰ ਚੇਤੇ ਨਹੀਂ ਕੀਤਾ, ਉਹਨੂੰ ਵਿਸਾਰਤਾ, ਭੁੱਲ ਗਏ ਆਪਣਾ। ਮਹਾਰਾਜ ਜੀ ਕਹਿੰਦੇ ਇੱਥੇ ਸੰਸਾਰ ਵਿੱਚ ਕਾਰਜ ਕਰਨਾ ਭੁੱਲ ਗਏ। ਕਹਿੰਦੇ ਉਹਨਾਂ ਨੂੰ ਕਾਹਦੇ ਲਈ ਜਨਮ ਦਿੱਤਾ ਹੈ ਪ੍ਰਭੂ? ਉਹ ਧਰਤੀ ਤੇ ਭਾਰ ਨੇ, ਉਹ ਧਰਤੀ ਤੇ ਬੋਝ ਨੇ ਐਸੇ ਲੋਕ ਜਿਹੜੇ ਮਨੁੱਖਾ ਜਨਮ ਪਾ ਕੇ ਵੀ ਉਹਨੂੰ ਜਪ ਨਹੀਂ ਸਕਦੇ, ਉਹਨੂੰ ਚੇਤਾ ਨਹੀਂ ਕਰ ਸਕਦੇ, ਉਹਦਾ ਚਿੰਤਨ ਨਹੀਂ ਕਰਦੇ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਵਿਅਰਥ ਹੈ। ਇਹ ਉਹ ਮਾਨਸ ਜਨਮ ਦੁਰਲੱਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਮਹਾਰਾਜ ਜੀ ਕਹਿੰਦੇ ਉਹ ਦੁਰਲੱਭ ਜਨਮ ਹੈ ਭਾਈ, ਇਹ ਮਾਨਸ ਜਨਮ ਦੁਰਲੱਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਮਹਾਰਾਜ ਜੀ ਕਹਿੰਦੇ ਭਾਈ ਇਹ ਮਾਨਸ ਜਨਮ ਦੁਰਲੱਭ ਹੈ, ਨਾਮ ਤੋਂ ਬਿਨਾ ਭਾਈ ਤੁਹਾਡਾ ਜਨਮ ਵਿਅਰਥ ਜਾ ਰਿਹਾ। ਇਹ ਸਵਾਹ ਜਿਹੜੇ ਹਨ ਕੌਡੀਆਂ ਦੇ ਭਾਅ ਵੇਚ ਰਹੇ ਆ, ਕੋਲਿਆਂ ਦੇ ਭਾਅ ਇਹਨਾਂ ਨੂੰ ਵੇਚੀ ਜਾ ਰਹੇ ਆ। ਜਿਹੜਾ ਦਮ ਨਿਕਲ ਗਿਆ ਦੁਬਾਰਾ ਥੋੜ੍ਹਾ ਆਉਣਾ, ਜਿਹੜਾ ਸਾਹ ਗੁਜ਼ਰ ਗਿਆ ਨਿਕਲ ਗਿਆ ਉਹ ਦੁਬਾਰਾ ਗਿਣਤੀ 'ਚ ਨਹੀਂ ਆਉਣਾ। ਇਹ ਸਵਾਸਾਂ ਦੀ ਲਿਸਟ ਦਿੱਤੀ ਹੈ ਮਾਲਕ ਨੇ ਸਾਨੂੰ। ਉਮਰਾਂ ਜਿਹੜੀ ਹੈ ਸਾਡੀ ਸਾਹਾਂ ਦੇ ਅਧੀਨ ਹੈ। ਜਦੋਂ ਜੰਮੇ ਸੀ ਸਵਾਸ ਨਾਲ ਲੈ ਕੇ ਆਏ ਸੀ। ਤੇ ਪਿਆਰਿਓ ਸਾਹ ਘਟਦੇ ਜਾਂਦੇ ਆ, ਆਯੂ ਘਟਦੀ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਮਹਾਰਾਜ ਜੀ ਕਹਿੰਦੇ ਭਾਈ ਨਾਮ ਤੋਂ ਬਿਨਾ ਜਨਮ ਵਿਅਰਥ ਹੈ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੈ, ਹੋਰ ਨਾ ਲਾਗੇ ਡਾਲ। ਮਹਾਰਾਜ ਜੀ ਕਹਿੰਦੇ ਜਿਵੇਂ ਪੱਕਾ ਫਲ ਦੁਬਾਰਾ ਨਹੀਂ ਜੇ ਇੱਕ ਵਾਰੀ ਲਹਿ ਜਾਂਦਾ ਨਾ ਡਾਲੀ ਨਾਲੋਂ, ਟਾਹਣੀ ਨਾਲੋਂ, ਦੁਬਾਰਾ ਨਹੀਂ ਜੁੜਦਾ। ਜਿਹੜਾ ਸਾਹ ਨਿਕਲ ਗਿਆ ਉਹ ਦੁਬਾਰਾ ਨਹੀਂ ਜੁੜਨਾ। ਪਿਆਰਿਓ ਇਹ ਜਨਮ ਦੁਰਲੰਭ ਹੈ। ਇਹ ਦੁਰਲੱਭ ਜਨਮ ਨੂੰ ਮਹਾਰਾਜ ਜੀ ਕਹਿੰਦੇ ਨਿਰਮੋਲਖ ਜਨਮ ਨੂੰ ਵਿਅਰਥ ਨਾ ਗਵਾਈਏ। ਸਾਹਾਂ ਦੀ ਪੂੰਜੀ ਮਿਲੀ ਆ ਸਫਲ ਬਣਾ ਲਈਏ। ਹਰ ਦਮ ਨਾਲ, ਹਰ ਸਾਹ ਦੇ ਨਾਲ ਉਹ ਹਰੀ ਨੂੰ, ਮਾਲਕ ਨੂੰ ਪਾਤਸ਼ਾਹ ਜੀ ਕਹਿੰਦੇ ਚੇਤੇ ਰੱਖੀਏ, ਉਹਨੂੰ ਚਿੱਤ ਚੋਂ ਵਿਸਾਰੀਏ ਨਾ, ਭੁੱਲੀਏ ਨਾ, ਤਾਂ ਇਹ ਮਹਾਰਾਜ ਜੀ ਕਹਿੰਦੇ ਜਨਮ ਦੁਰਲੱਭ ਬਣੇਗਾ, ਨਹੀਂ ਤਾਂ ਕੌਡੀਆਂ ਦੇ ਭਾਅ ਵੇਚ ਦੇਣਾ ਸੀ।
ਜਿਵੇਂ ਇੱਕ ਮੂਰਖ ਆਦਮੀ ਨੇ ਬਾਗ ਵੇਚਤਾ ਸੀ ਨਾ, ਰਾਜੇ ਨੇ ਬਾਗ ਦੇਤਾ ਇੱਕ ਮੂਰਖ ਨੂੰ ਖੁਸ਼ ਹੋ ਕੇ, ਤੇ ਉਹਨੇ ਕੀ ਕੀਤਾ, ਉਹ ਸਾਰਾ ਸਾੜ ਸਾੜ ਕੇ ਵੇਚਤਾ। ਬਾਗ ਕਾਹਦਾ ਦਿੱਤਾ ਸੀ ਉਹ ਦੱਸੋ? ਕੀਮਤੀ ਲੱਕੜ। ਦੇਖੋ ਕੀਮਤੀ ਲੱਕੜ ਦਾ ਬਾਗ ਜਿਹੜਾ ਸੀ ਉਹਨੇ ਵੇਚਣਾ ਸੀ ਲੱਕੜ, ਤੇ ਵੇਚਦਾ ਰਿਹਾ ਕੋਲੇ ਬਣਾ ਬਣਾ ਕੇ। ਸਾਡਾ ਵੀ ਉਹ ਕੰਮ ਹੈ, ਅਸੀਂ ਵੀ ਸਾਹ ਕੋਲਿਆਂ ਦੇ ਭਾਈ ਵੇਚਦੇ ਹਾਂ। ਚੰਦਨ ਦੀ ਲੱਕੜ ਦਾ ਰਾਜੇ ਨੇ ਨਾਮ ਦੇਤਾ, ਕਹਿੰਦੇ ਇਹਨੂੰ ਬਾਗ ਦੇ ਦਿਓ ਚੰਦਨ ਦੀ ਲੱਕੜ ਦਾ, ਸਾਰੀ ਜ਼ਿੰਦਗੀ ਸੁਖੀ ਰਵੇਗਾ। ਤੇ ਉਹਨੇ ਸੁਖੀ ਕੀ ਰਹਿਣਾ ਸੀ, ਉਹਨੇ 4 ਦਿਨਾਂ 'ਚ ਹੀ ਸਾੜਤਾ ਸਾਰਾ ਬਾਗ, ਕੋਲੇ ਬਣਾ ਕੇ ਵੇਚੀ ਗਿਆ। ਤੇ ਸਾਡਾ ਵੀ ਉਹੀ ਕੰਮ ਹੈ, ਜੇ ਮਹਾਰਾਜ ਨੇ ਚੰਦਨ ਵਰਗੇ ਸੋਨੇ ਵਰਗੇ ਜੀਵਨ ਬਖਸ਼ੇ ਹਨ ਸਾਨੂੰ, ਸਾਹ ਦਿੱਤੇ ਹਨ ਚੰਦਨ ਮਹਾਰਾਜ ਜੀ ਨੇ ਹੀਰਿਆਂ ਵਰਗੇ, ਤੇ ਅਸੀਂ ਵੀ ਸਵਾਹ ਬਣਾਈ ਜਾਂਦੇ ਹਾਂ, ਕੋਲੇ ਬਣਾ ਕੇ ਵੇਚਦੇ ਹਾਂ। ਸਾਡਾ ਅਸੀਂ ਕਿਹੜਾ ਘਾਟਾ, ਅਸੀਂ ਵੀ ਮੂਰਖੀ ਹਾਂ, ਅਸੀਂ ਕਿਹੜਾ ਕਹਿਣਾ ਮੰਨਦੇ ਹਾਂ ਬਾਪੂ ਦਾ, ਅਸੀਂ ਨਹੀਂ ਮੰਨਦੇ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਹੈ ਭਾਈ, ਫਿਰ ਜਨਮ ਦੁਰਲੱਭ ਨੂੰ ਕੌਡੀਆਂ ਦੇ ਭਾਅ ਨਾ ਵੇਚੋ। ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਹਾਰਾਜ ਜੀ ਦੱਸਤਾ ਨਾ, ਕਹਿੰਦੇ ਭਾਈ ਜੇ ਇੱਥੇ ਬੀਜ ਨਹੀਂ ਪਾਵਾਂਗੇ ਸਰੀਰ ਰੂਪੀ ਖੇਤੀ ਦੇ ਵਿੱਚ, ਫਿਰ ਕਿੱਥੋਂ ਫਸਲ ਵੱਢਣੀ ਹੈ? ਜੇ ਜ਼ਿਮੀਂਦਾਰ ਬੀਜ ਨਹੀਂ ਪਾਏਗਾ, ਖੇਤੀ ਨੂੰ ਸਿੰਚੀ ਜਾਵੇਗਾ, ਵਾਰ-ਵਾਰ ਬੀਜ ਰੱਖੇਗਾ ਹੀ ਨਾ, ਤੇ ਫਿਰ ਫਸਲ ਥੋੜ੍ਹਾ ਹੋਵੇਗੀ, ਫਿਰ ਪਛਤਾਣਾ ਪੈਣਾ, ਫਸਲ ਨਹੀਂ ਉੱਗਣੀ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਹੁਣ ਵੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਕਹਿੰਦੇ ਹੁਣ ਵੱਤ ਲੱਗੀ ਆ ਮਨੁੱਖਾ ਜਨਮ ਦੀ। ਪਾਤਸ਼ਾਹ ਜੀ ਕਹਿੰਦੇ ਭਾਈ ਤੂੰ ਇਹਦੇ ਵਿੱਚ ਨਾਮ ਦਾ ਬੀਜ ਰੱਖ ਲੈ, ਜੇ ਅੱਗੇ ਕੁਛ ਖੱਟ ਕੇ ਲਿਜਾਣਾ, ਨਾਮ ਦਾ ਹੀ ਧਨ ਜਾਣਾ ਨਾਲ। ਦਰਗਾਹ ਵਿੱਚ ਉਹ ਸੰਸਾਰੀ ਧਨ ਦੀ ਖੱਟੀ ਨਹੀਂ ਜਾਣੀ, ਉੱਥੇ ਹਉਮੈ ਨਹੀਂ ਨਾਲ ਜਾਣੀ, ਉੱਥੇ ਈਰਖਾ ਨਹੀਂ ਜਾਣੀ, ਉੱਥੇ ਸੰਸਾਰੀ ਖੱਟੀ ਨਹੀਂ ਜਾਣੀ, ਉੱਥੇ ਨੀਵਾਂਪਨ। ਮਹਾਰਾਜ ਜੀ ਕਹਿੰਦੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਿਆਂ ਤੂੰ ਮਾਣ ਨਾ ਕਰੀ। ਮਹਾਰਾਜ ਜੀ ਕਹਿੰਦੇ ਨੀਵਿਆਂ ਨੂੰ ਫਲ ਲੱਗਦੇ ਨੇ, ਕਦੀ ਸਿੰਬਲ ਦੇ ਰੁੱਖ ਨੂੰ ਫਲ ਲੱਗਿਆ ਦੇਖਿਆ? ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਅੱਗੇ ਆਸਾ ਦੀ ਵਾਰ ਆਰੰਭ ਹੋ ਜਾਣੀ ਹੈ ਸ਼ਲੋਕ, ਸਾਨੂੰ ਜਵਾਬ ਮਿਲ ਜਾਣਾ, ਸਪਸ਼ਟ ਮਹਾਰਾਜ ਜੀ ਜਵਾਬ ਦੇਣਗੇ। ਸਿੰਬਲ ਦਾ ਰੁੱਖ ਮਹਾਰਾਜ ਜੀ ਕਹਿੰਦੇ ਬੜਾ ਉੱਚਾ ਲੰਬਾ ਹੁੰਦਾ, ਉਹਦੇ ਫਲ ਫੁੱਲ ਬਿੱਕੇ ਫਲ ਬੱਕ ਬੱਕੇ ਕੰਮ ਨਾ ਆਵੇ ਪੱਤ। ਮਹਾਰਾਜ ਜੀ ਕਹਿੰਦੇ ਉੱਥੇ ਕੋਈ ਆ ਕੇ ਪੰਛੀ ਵੀ ਨਹੀਂ ਬਹਿੰਦਾ, ਉਹ ਵੀ ਉੱਡ ਜਾਂਦਾ। ਕਹਿੰਦਾ ਇਹ ਉੱਚਾ ਤਾਂ ਬਹੁਤ ਹੈ, ਇਹਦੀ ਕੋਈ ਚੀਜ਼ ਕੰਮ ਦੀ ਤਾਂ ਹੈ ਨਹੀਂ। ਤੇ ਇਸੇ ਤਰ੍ਹਾਂ ਮਨੁੱਖ ਹੈ ਜਿਹੜਾ ਉੱਚਾ ਹੰਕਾਰ 'ਚ ਹੁੰਦਾ, ਉਹਨੂੰ ਮਹਾਰਾਜ ਗਲ ਨਹੀਂ ਲਾਉਂਦੇ, ਨੀਵਾਂਪਣ ਚਾਹੀਦਾ ਹੈ ਮਨ ਦੇ ਵਿੱਚ, ਨਿਮਰਤਾ, ਨਿਮਰਤਾ ਸਹਿਜ ਸੰਤੋਖ। ਇੱਥੇ ਗੁਰਤਾ ਗੱਦੀ ਵੀ ਨਿਮਰਤਿਆਂ ਵਾਲਿਆਂ ਨੂੰ ਮਿਲੀ ਹੈ।
ਜਿਨ੍ਹਾਂ ਨੇ ਸੀਨੇ ਚੌੜੇ ਕੀਤੇ ਉਹਨਾਂ ਨੂੰ ਗੁਰਤਾ ਗੱਦੀ ਨਹੀਂ ਮਿਲੀ, ਪਛਤਾਉਂਦੇ ਰਹਿ ਗਏ। ਇੱਥੇ ਜਿਹੜੇ ਨੀਵੇਂ ਹੋ ਕੇ ਉਹਦੇ ਦਰ ਦੀ ਸੇਵਾ ਕਮਾਉਂਦੇ ਰਹੇ ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਉਹਦਾ ਫਲ ਮਿਲ ਗਿਆ। ਉਹਨਾਂ ਨੇ ਖੁਦ ਮਹਾਰਾਜ ਜੀ ਨੇ ਆਪਣਾ ਰੂਪ ਬਣਾਤਾ, ਆਪਣੇ ਵਰਗੇ ਕਰ ਲਿਆ ਉਹਨਾਂ ਨੂੰ। ਤੇ ਇੱਥੇ ਵੀ ਮਹਾਰਾਜ ਜੀ ਜਵਾਬ ਦਿੰਦੇ ਨੇ, ਕਹਿੰਦੇ ਖੇਤੀ ਹੈ ਸਰੀਰ, ਇਹ ਮਨੁੱਖਾ ਜਨਮ ਖੇਤੀ ਹੈ, ਇਹਦੇ ਵਿੱਚ ਨਾਮ ਦਾ ਬੀਜ ਬੋਲ ਹੈ ਭਾਈ। ਮਨਮੁਖ ਨੂੰ ਮਹਾਰਾਜ ਜੀ ਅਗਲਾ ਪਦ ਅੱਗੇ ਬਚਨ ਕਰਦੇ, ਹੁਣ ਵਤੇ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਭਾਏ। ਤੇ ਮਹਾਰਾਜ ਜੀ ਕਹਿੰਦੇ ਮਨ ਦੀ ਮਰਜ਼ੀ ਵਾਲਿਆਂ ਦਾ ਕੀ ਹਾਲ ਹੈ? ਕਹਿੰਦੇ ਮਨਮੁਖਾਂ ਨੂੰ ਫਿਰ ਜਨਮ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਫਿਰ ਜਨਮ ਲੈਣੇ ਪੈਂਦੇ ਹਨ, ਸਜ਼ਾ ਭੁਗਤਣੀ ਪੈਂਦੀ ਹੈ, ਜੂਨਾਂ ਵਿੱਚ ਜਾਣਾ ਪੈਂਦਾ ਹੈ। ਇਹ ਜਿਹੜਾ ਮਨ ਦੀ ਮਰਜ਼ੀ ਨਾਲ ਤੁਰੇ ਫਿਰਦੇ ਆ, ਨਾਨਕ ਹਰ ਭਾਏ। ਪਰ ਮਹਾਰਾਜ ਜੀ ਕਹਿੰਦੇ ਇੱਥੇ ਸਾਡਾ ਦੋਸ਼ ਨਹੀਂ, ਜੋ ਉਹਨੂੰ ਭਾਉਂਦਾ ਉਹੀ ਕੁਝ ਵਰਤਦਾ, ਜੋ ਉਹਨੂੰ ਭਾਉਂਦਾ ਉਹੀ ਹੁੰਦਾ। ਸਾਡਾ ਇੱਥੇ ਹੁਕਮ ਨਹੀਂ ਚੱਲਦਾ, ਸਾਡੀ ਤਾਂ ਬੇਨਤੀ ਆ ਉਹਦੇ ਚਰਨਾਂ ਵਿੱਚ, ਹੁਕਮ ਨਹੀਂ ਚਲਾ ਸਕਦੇ। ਜੋ ਉਹਨੂੰ ਭਾਉਂਦਾ ਸਾਈ ਭਲੀ ਕਾਰ। ਅਗਲਾ ਪਦ ਮਹਾਰਾਜ ਜੀ ਆਰੰਭ ਤੀਜਾ ਕਰਦੇ ਹਨ, ਤੂੰ ਹਰ ਤੇਰਾ ਸਭ ਕੋ ਸਭ ਤੁਧ ਪਾਏ RAM ਰਾਜੇ। ਅਗਲਾ ਪਦ ਤੀਜਾ ਮਹਾਰਾਜ ਜੀ ਆਰੰਭ ਕਰਦੇ ਹਨ, ਤੂੰ ਹਰ ਤੇਰਾ ਸਭ ਕੋ। ਮਹਾਰਾਜ ਜੀ ਕਹਿੰਦੇ ਤੂੰ ਹੀ ਤੂੰ ਹੈ, ਤੂੰ ਹੀ ਕਰਨ ਵਾਲਾ, ਤੇਰੇ ਹੀ ਸਭ ਕੁਛ ਹੈ ਸ੍ਰਿਸ਼ਟੀ ਵਿੱਚ। ਤੂੰ ਹਰ ਤੇਰਾ ਸਭ ਕੋ ਸਭ ਤੁਧ ਪਾਏ RAM ਰਾਜੇ। ਤੇ ਮਹਾਰਾਜ ਜੀ ਕਹਿੰਦੇ ਤੁਹਾਡੇ ਪੈਦਾ ਕੀਤੇ ਹੋਏ ਅਸੀਂ ਜੀਵ ਹਾਂ, ਤਾਂ ਤੁਸੀਂ ਸਾਨੂੰ ਪੈਦਾ ਕੀਤਾ ਸ੍ਰਿਸ਼ਟੀ ਨੂੰ। ਤੂੰ ਹਰ ਤੇਰਾ ਸਭ ਕੋ ਸਭ ਤੁਧ ਉਪਾਏ RAM ਰਾਜੇ। ਰਮੇ ਹੋਏ ਮਾਲਕ ਜੀ, ਅਸੀਂ ਤੁਹਾਡੇ ਪੈਦਾ ਕੀਤੇ ਹੋਏ ਹਾਂ। ਕਿਛ ਹਾਥ ਕਿਸੈ ਦੈ ਕਿਛ ਨਾਹੀ, ਸਭ ਚੱਲੇ ਚਲਾਏ। ਮਹਾਰਾਜ ਜੀ ਕਹਿੰਦੇ ਕਿਹਦੇ ਵੱਸ ਵਿੱਚ ਕੁਝ ਨਹੀਂ ਹੈ ਭਾਈ, ਸਾਡੇ ਹੱਥ 'ਚ ਹੈ ਕੁਝ ਨਹੀਂ ਹੈ, ਉਹ ਮਾਲਕ ਦੇ ਹੁਕਮ ਦੇ ਵਿੱਚ ਹੈ, ਉਹਦੇ ਹੱਥ ਵਿੱਚ ਡੋਰ ਹੈ। ਸਭ ਡੋਰੀ ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਧਾਰੇ। ਕਿਛ ਹਾਥ ਕਿਸੈ ਦੇ ਕਿਛ ਨਾਹੀ, ਸਭ ਚੱਲੇ ਚਲਾਏ। ਮਹਾਰਾਜ ਜੀ ਖੁਦ ਚਲਾ ਰਹੇ ਹਨ। ਕਹਿੰਦੇ ਹੱਥ ਕਿਸੇ ਦੇ ਕੁਝ ਨਹੀਂ ਹੈ ਭਾਈ, ਉਹ ਚਲਾਉਣ ਵਾਲਾ ਡੋਰੀ ਤਾਂ ਸਾਡੀ ਉਹ ਮਾਲਕ ਦੇ ਹੱਥ ਵਿੱਚ ਹੈ, ਉਹ ਜਿੱਧਰ ਖਿੱਚਦਾ ਉੱਧਰ ਹੀ ਚਲੇ ਜਾਂਦੇ ਆ। ਜਿਨ ਤੋਂ ਮਿਲਹਿ ਪਿਆਰੇ ਸੇ ਤੁਧ ਮਿਲੈ, ਜੋ ਹਰ ਮਨ ਭਾਏ। ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਮੇਲ ਲੈਂਦਾ ਕਿਰਪਾ ਕਰਕੇ ਪ੍ਰਸੰਨਤਾ ਦੇ ਘਰ ਵਿੱਚ ਆਣ ਕੇ ਪਿਆਰੇ, ਜਿਨ੍ਹਾਂ ਨੂੰ ਤੂੰ ਮੇਲ ਲੈਂਦਾ ਤੁਧ ਮਿਲੈ, ਉਹੀ ਤੇਰੇ ਵਿੱਚ ਮਿਲ ਸਕਦੇ ਹਨ। ਜੋ ਹਰ ਮਨ ਭਾਏ, ਜਿਨ੍ਹਾਂ ਦੇ ਤੂੰ ਭਾ ਜਾਵੇਂ, ਜਿਨ੍ਹਾਂ ਦਾ ਮਨ ਤੁਹਾਡੇ ਚਰਨਾਂ ਵਿੱਚ ਟਿਕ ਜਾਏ। ਜਨ ਨਾਨਕ ਸਤਿਗੁਰ ਭੇਟਿਆ ਹਰ ਨਾਮ ਤਰਾਏ। ਇਹ ਮਹਾਰਾਜ ਜੀ ਖੁਦ ਜਨ ਬਣਦੇ ਹਨ। ਅਖੀਰਲੀ ਪੰਕਤੀ, ਜਨ ਨਾਨਕ ਮੈਂ ਦਾਸ ਸਤਿਗੁਰ ਭੇਟਿਆ। ਕਹਿੰਦੇ ਸੱਚੇ ਗੁਰਾਂ ਨੂੰ ਜਪਿਆ, ਉਹਦੀ ਸਿਫਤ ਗਾਣਾ ਕੀਤੀ, ਹਰ ਨਾਮ ਤਰਾਏ। ਕਹਿੰਦੇ ਉਹਦੀ ਸਿਫਤ ਗਾਣ ਦੇ ਨਾਲ ਨਾਮ ਜਿਹੜਾ ਹੈ ਨਾ, ਉਹ ਜਹਾਜ਼ ਬਣ ਕੇ ਭਵ ਸਾਗਰ ਤੋਂ ਤਾਰ ਦਿੰਦਾ ਹੈ। ਕੋਈ ਗਾਵੈ ਰਾਗੀ ਨਾਗੀ ਬੇਦੀ ਬੋ ਭਾਂਤ ਕਰ। ਚੌਥਾ ਪਦ ਮਹਾਰਾਜ ਜੀ ਅਖੀਰਲਾ ਆਰੰਭ ਕਰਦੇ ਹਨ। ਇੱਥੇ ਫਿਰ ਬਚਨ ਕਰਦੇ ਹਨ, ਕਹਿੰਦੇ ਕੋਈ ਗਾਵੈ, ਦੁਨੀਆ ਗਾਉਂਦੀ ਹੈ ਨਾ, ਕੋਈ ਕਿਸੇ ਢੰਗ ਨਾਲ ਗਾ ਰਹੀ ਹੈ ਉਹਨੂੰ, ਕੋਈ ਕਿਸੇ ਢੰਗ ਨਾਲ। ਕੋਈ ਗਾਵੇ ਰਾਗੀ ਨਾਦੀ ਕਹਿੰਦੇ ਹਨ ਨਾਦ ਨਾਲ, ਸੰਖਾਂ ਦੇ ਨਾਲ ਉਹਨੂੰ ਗਾਣਾ। ਸੰਖ ਪੂਰਦੇ ਨਾ ਕਈ ਵਾਰੀ ਜੋਗੀ ਹੁੰਦੇ ਹਨ, ਉਹ ਸੰਖ ਪੂਰਦੇ ਹਨ ਉੱਚੀ ਉੱਚੀ। ਰਾਗੀ ਗਾਉਂਦੇ ਹਨ ਵਾਜਿਆਂ ਤੇ ਧੁਨਾਂ ਤੇ, ਅਤੇ ਨਾਦ ਜਿਹੜੇ ਹਨ ਉਹ ਨਾਦ ਨੂੰ ਵਜਾ ਕੇ ਜੋਗੀ ਗਾਉਂਦੇ ਹਨ। ਬੇਦੀ ਤੋਂ ਭਾਵ ਹੁੰਦਾ ਕਿ ਪੁਸਤਕਾਂ, ਧਰਮ ਦੀਆਂ ਪੁਸਤਕਾਂ ਪੜ੍ਹ ਕੇ ਕੋਈ ਉਹਨੂੰ ਚੇਤੇ ਕਰਦਾ। ਇਹ ਮਹਾਰਾਜ ਜੀ ਅੱਗੇ ਜਵਾਬ ਦਿੰਦੇ ਹਨ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਕਈ ਭਾਂਤ ਕਈ ਤਰ੍ਹਾਂ ਦੇ ਸਵਾਂਗ ਕਰਕੇ ਲੋਕ ਉਹਨੂੰ ਚੇਤੇ ਕਰਦੇ ਹਨ। ਕੋਈ ਕਿਸ ਤਰ੍ਹਾਂ ਕਰਦਾ ਹੈ, ਭਾਂਤ ਭਾਂਤ ਦੇ ਮਹਾਰਾਜ ਜੀ ਕਹਿੰਦੇ ਤਰੀਕਿਆਂ ਨਾਲ, ਭਾਂਤ ਭਾਂਤ ਦੇ ਤਰੀਕਿਆਂ ਨਾਲ ਲੋਕ ਉਹਨੂੰ ਗਾਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਪਰ ਨਹੀਂ ਹਰ ਹਰ ਭੀਜੈ RAM ਰਾਜੇ। ਪਰ ਮਹਾਰਾਜ ਜੀ ਕਹਿੰਦੇ ਹਰੀ ਨੂੰ ਮਹਾਰਾਜ ਜੀ ਕਹਿੰਦੇ ਖੁਸ਼ ਨਹੀਂ ਕਰ ਸਕਦੇ ਜਿੰਨਾ ਚਿਰ ਮਨ ਦਾ ਨਾਦ ਨਹੀਂ ਵੱਜਦਾ, ਮਨ ਦੇ ਵਿੱਚ ਉਹਨੂੰ ਮਨ ਨਹੀਂ ਉਹਦੇ ਚਰਨਾਂ ਵਿੱਚ ਆ ਟਿਕਦਾ, ਮਨ ਰਾਹੀਂ ਨਹੀਂ ਉਹਨੂੰ ਗਾਉਂਦੇ, ਓਨਾ ਚਿਰ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ, ਸਾਜ਼ ਵਜਾਈ ਜਾਈਏ, ਧੁਨਾਂ ਕੱਢੀ ਜਾਈਏ, ਉਹ ਖੁਸ਼ ਨਹੀਂ ਹੁੰਦਾ ਮਾਲਕ। ਇਹ ਮਹਾਰਾਜ ਜੀ ਜਵਾਬ ਦਿੰਦੇ ਹਨ ਗੁਰੂ ਰਾਮਦਾਸ ਜੀ, ਕਹਿੰਦੇ ਨਹੀਂ ਹਰ ਹਰ ਭੀਜੈ RAM ਰਾਜੇ। ਉਹਨੂੰ ਪ੍ਰਸੰਨ ਕਰਨ ਵਾਸਤੇ ਮਨ ਵਿੱਚ ਉਹ ਗਾਣਾ ਪੈਂਦਾ, ਉੱਥੇ ਭਾਵੇਂ ਕੋਈ ਤਾਲ ਨਾ ਹੋਵੇ, ਵੈਸੇ ਹੀ ਗਾਈ ਜਾਵੇ ਕੋਈ ਮਨ ਦੇ ਰਾਹੀਂ, ਉਹ ਪ੍ਰਸੰਨ ਹੋ ਜਾਂਦਾ। ਧੰਨਾ ਜੀ ਨੇ ਗਾਇਆ, ਉੱਥੇ 15 ਭਗਤ ਗਾ ਰਹੇ ਹਨ ਤੇ ਉਹ ਵੈਸੇ ਹੀ ਮਨ ਚੋਂ ਹੀ ਗਾਉਂਦੇ ਸੀ, ਕੋਈ ਰੌਲਾ ਥੋੜ੍ਹਾ ਪਾਉਂਦੇ ਸੀ ਕਿ ਅਸੀਂ ਗਾ ਲਿਆ, ਇੰਨੇ ਪਾਠ ਕਰ ਲਏ, ਇੰਨੀ ਵਾਰੀ ਚੇਤਾ ਕੀਤਾ, ਅੱਜ ਅਸੀਂ ਆਹ ਕੁਝ ਕਰ ਲਿਆ। ਉਹ ਤਾਂ ਗਾਈ ਜਾਂਦੇ ਸੀ, ਇੱਕ ਫੁਰਨਿਆਂ ਰਹਿਤ ਭਗਤੀ ਸੀ ਉਹਨਾਂ ਦੀ। ਤੇ ਉਹ ਭਗਤੀ ਰਾਹੀਂ ਉਹਨੂੰ ਪਾ ਸਕਦੇ ਆ। ਜਿਹੜੀ ਸੁੱਧ ਭਗਤੀ ਹੁੰਦੀ ਹੈ, ਫੁਰਨਿਆਂ ਰਹਿਤ ਮਨ ਉਹਨੂੰ ਗਾਉਂਦਾ, ਜਿੱਥੇ ਮਨ ਨੂੰ ਚਾਅ ਚੜ੍ਹਦਾ, ਜਿੱਥੇ ਮਨ ਨੱਚਦਾ ਟੱਪਦਾ, ਉਹ ਗਾਣਾ ਹੁੰਦਾ ਅਸਲੀ ਗਾਣਾ। ਇਹ ਮਹਾਰਾਜ ਜੀ ਬਾਹਰ ਦੀ ਗੱਲ ਕਰਦੇ ਹਨ, ਕਹਿੰਦੇ ਬਾਹਰੋਂ ਜੋ ਮਰਜ਼ੀ ਕੋਈ, ਮਹਾਰਾਜ ਜੀ ਕਹਿੰਦੇ ਕਿਸੇ ਤਰ੍ਹਾਂ ਗਾ ਲੇ, ਉਹਨੂੰ ਪ੍ਰਸੰਨ ਨਹੀਂ ਕਰ ਸਕਦਾ ਜਿੰਨਾ ਚਿਰ ਮਨ ਨਹੀਂ ਗਾਉਂਦਾ, ਜਿੰਨਾ ਚਿਰ ਮਨ ਨਹੀਂ ਉਹਦੇ ਅਰਪਣ ਹੁੰਦਾ, ਜਿੰਨਾ ਚਿਰ ਮਨ ਰਾਹੀਂ ਉਹਨੂੰ ਚੇਤੇ ਨਹੀਂ ਕਰਦਾ। ਇਹ ਮਹਾਰਾਜ ਜੀ ਅਖੀਰਲੇ ਪਦ ਵਿੱਚ ਬਚਨ ਕਰਦੇ, ਜਿਨ ਅੰਤਰ ਕਪਟ ਵਿਕਾਰ ਹੈ ਤਿਨਾਂ ਰੋਏ ਕਿਆ ਕੀਜੈ। ਜਿਨ੍ਹਾਂ ਦੇ ਮਹਾਰਾਜ ਜੀ ਕਹਿੰਦੇ ਅੰਦਰ ਕਪਟ ਹੈ, ਅੰਦਰ ਜਿਹੜਾ ਕਪਟ ਦੇ ਨਾਲ ਈਰਖਾ ਦੇ ਨਾਲ ਭਰਿਆ, ਉਹਨਾਂ ਨੂੰ ਕਹਿੰਦੇ ਨੇ ਮਹਾਰਾਜ, ਤਿਨ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੇ। ਉਹ ਬਾਹਰੋਂ ਜਿੰਨਾ ਮਰਜ਼ੀ ਰੋਈ ਜਾਣ। ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਵਿਰਲਾਪ ਕਰੀ ਜਾਣ, ਰੋਈ ਜਾਣ, ਕਰਲਾਈ ਜਾਣ, ਤੇ ਜਿੰਨਾ ਚਿਰ ਅੰਦਰ ਗੰਦਗੀ ਭਰੀ ਹੈ, ਕਪਟ ਦੇ ਨਾਲ ਭਰਿਆ ਪਿਆ ਅੰਦਰ, ਮਹਾਰਾਜ ਜੀ ਕਹਿੰਦੇ ਓਨਾ ਚਿਰ ਕਰਤਾਰ ਨੂੰ ਖੁਸ਼ ਨਹੀਂ ਕਰ ਸਕਦੇ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਪਿਆਰਿਓ, ਕਰਤੇ ਤੋਂ ਪਿਆਰਿਓ ਕੀ ਛੁਪਿਆ ਹੈ? ਉਹ ਕਰਤਾ ਹੈ ਨਾ ਜਿਹੜਾ, ਉਹ ਕਰਨਹਾਰ ਹੈ, ਮੋਹਰੀ ਹੈ ਸੰਸਾਰ ਦਾ, ਤਾਂ ਹੀ ਉਹਨੂੰ ਕਰਤਾ ਕਿਹਾ, ਜਿਹੜਾ ਕਰਤਾ ਧਰਤਾ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਸਭ ਕੁਝ ਜਾਣਦਾ, ਅਸੀਂ ਉਹਨੂੰ ਭੁਲਾ ਦਿੰਦੇ ਹਾਂ ਕਿ ਉਹ ਨਹੀਂ ਜਾਣਦਾ, ਤਾਂ ਹੀ ਅਸੀਂ ਗੁਨਾਹੀ ਬਣਦੇ ਹਾਂ, ਅਸੀਂ ਔਗਣ ਕਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਉਹ ਜਾਣਦਾ ਸਭ ਕੁਛ। ਗੁਰੂ ਰਾਮਦਾਸ ਜੀ ਕਹਿੰਦੇ ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਸਾਰਾ ਕੁਝ ਹੀ ਜਾਣਦਾ ਸ੍ਰਿਸ਼ਟੀ ਦਾ, ਉਹਦੇ ਤੋਂ ਕੀ ਭੁੱਲਿਆ? ਜਿਹੜਾ ਪੱਥਰਾਂ ਦੇ ਵਿੱਚ ਜੀਆਂ ਨੂੰ ਵੀ ਜਾਣਦਾ ਹੈ, ਤੇ ਅਸੀਂ ਤਾਂ ਬਹੁਤ ਵੱਡੇ ਹਾਂ, ਸੂਖਮ ਜੀਆਂ ਨੂੰ ਵੀ ਪਾਲ ਰਿਹਾ ਹੈ, ਸਥੂਲ ਜੀਆਂ ਨੂੰ ਵੀ ਪਾਲ ਰਿਹਾ, ਉਹਦੀ ਇਸ ਬਿਰਦ ਹੈ। ਤੇ ਮਹਾਰਾਜ ਜੀ ਬਿਰਦ ਜਾਣ ਕੇ ਉਹ ਦੇਖੋ ਸਾਰਿਆਂ ਨੂੰ ਪਾਲਦੇ ਹਨ, ਸਾਰਿਆਂ ਨੂੰ ਸੁੱਖ ਦਿੰਦੇ ਹਨ। ਉਹਨਾਂ ਦੇ ਅੰਦਰ ਈਰਖਾ ਨਹੀਂ ਸਤਿਗੁਰਾਂ ਦੇ, ਉਹ ਸਾਰਿਆਂ ਨੂੰ ਇੱਕੋ ਜਿਹਾ ਸਮਝਦੇ ਹਨ। ਸਿਰ ਰੋਗ ਹੱਥ ਦੀਜੈ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਹੱਥ ਦੇ ਕੇ ਵੀ ਰੱਖਣਾ ਕਰਦੇ ਹਨ ਜਿਨ੍ਹਾਂ ਤੇ ਉਹਦੀ ਕਿਰਪਾ ਹੁੰਦੀ ਹੈ। ਜਿਨ੍ਹਾਂ ਸਤ ਨਾਨਕ ਗੁਰਮੁਖ ਹਿਰਦਾ ਸੁੱਧ ਹੈ, ਹਰ ਭਗਤ ਹਰ ਲੀਜੈ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਹਿਰਦਾ, ਅਖੀਰਲੀ ਪੰਕਤੀ 'ਚ ਕਹਿੰਦੇ ਸੁੱਧ ਹੈ, ਜਿਨ੍ਹਾਂ ਨਾਨਕ ਗੁਰਮੁਖ ਹਿਰਦਾ ਸੁੱਧ ਹੈ, ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਮੈਂ ਜਨ ਨਾਨਕ ਆਪਣੇ ਸੱਚੇ ਗੁਰੂ ਦੇ ਬਾਣੀ ਪੜ੍ਹ ਕੇ, ਸੱਚੇ ਗੁਰੂ ਦਾ ਨਾਮ ਧਿਆ ਕੇ ਹਿਰਦੇ ਨੂੰ ਸੁੱਧ ਕਰ ਲਿਆ ਉਹਦੀ ਭਗਤੀ ਨਾਲ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨਾਨਕ ਗੁਰਮੁਖ ਹਿਰਦਾ ਸੁੱਧ ਹੈ, ਹਰ ਭਗਤ ਹਰ ਲੀਜੈ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰੋ ਭਗਤੀ, ਮਹਾਰਾਜ ਜੀ ਕਹਿੰਦੇ ਭਜਨ ਬਖਸ਼ਿਸ਼ ਹੋ, ਭਜਨ ਦੇ ਨਾਲ, ਤੇਰੀ ਭਗਤੀ ਦੇ ਨਾਲ ਹਿਰਦਾ ਸੁੱਧ ਹੋ ਸਕਦਾ ਹੈ। ਕੋਈ ਇਹਨੂੰ ਸਾਬਣ ਨਹੀਂ ਧੋ ਸਕਦਾ, ਕੋਈ ਬਾਹਰਲੋਂ ਅਸੀਂ ਧੋ ਨਹੀਂ ਸਕਦੇ। ਚਮੜੀ ਨੂੰ ਵਾਰ-ਵਾਰ ਜਿੰਨਾ ਮਰਜ਼ੀ ਧੋਈ ਜਾਈਏ, ਉਹਦੇ ਨਾਲ ਹਿਰਦਾ ਥੋੜ੍ਹਾ ਸੁੱਧ ਹੋ ਜਾਣਾ। ਤੀਰਥਾਂ ਤੇ ਤੁਰੇ ਫਿਰੀਏ, ਘਰ ਧੋਈ ਜਾਈਏ, ਇੱਥੇ ਤਾਂ ਮਨ ਸੁੱਧ ਕਰਨਾ ਉਹ ਭਗਤੀ ਨਾਲ ਹੋਣਾ, ਉਹਦੀ ਬੰਦਗੀ ਦੇ ਨਾਲ, ਉਹਦੇ ਭਜਨ ਦੇ ਨਾਲ। ਇਹ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਇੱਕ ਸ਼ਬਦ ਚਾਰ ਬੰਦ ਸੰਪੂਰਨ ਹੁੰਦੇ ਹਨ। ਭਾਈ ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ, ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।